ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਮੁਲਜ਼ਮ ਸੰਜੇ ਰਾਏ ਦਾ ਹੋਏਗਾ ਪੋਲੀਗ੍ਰਾਫੀ ਟੈਸਟ, ਅਦਾਲਤ ਨੇ ਸੀਬੀਆਈ ਨੂੰ ਦਿੱਤੀ ਮਨਜ਼ੂਰੀ, ਸੀਬੀਆਈ ਮਾਮਲੇ ਦੀ ਜਾਂਚ 'ਚ ਜੁਟੀ। ਪੱਟੀ 'ਚ ਵਾਪਰਿਆ ਭਿਆਨਕ ਹਾਦਸਾ, ਨਹਿਰ 'ਚ ਕਾਰ ਡਿੱਗਣ ਕਾਰਨ ਦੋ ਪਟਵਾਰੀਆਂ ਦੀ ਹੋਈ ਮੌਤ। ਭਾਰਤ 'ਚ ਵੀ ਮੰਕੀ ਪੌਕਸ ਦਾ ਖਤਰਾ, ਪੌਕ 'ਚ ਐਮਪੌਕਸ ਦਾ ਨਵਾਂ ਮਾਮਲਾ, ਦੇਸ਼ ਦੇ ਸਾਰੇ ਹਵਾਈ ਅੱਡਿਆਂ ਤੇ ਸਰਹੱਦਾਂ ਤੇ ਅਲਰਟ ਕੀਤਾ ਗਿਆ ਜਾਰੀ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕਲਕੱਤਾ ਡਾਕਟਰ ਜਬਰ ਜਨਾਹ ਤੇ ਕਤਲ ਮਾਮਲੇ 'ਚ ਅਦਾਲਤ ਨੇ ਸੀਬੀਆਈ ਨੂੰ ਮੁਲਜ਼ਮ ਸੰਜੇ ਰਾਏ ਦਾ ਪੋਲੀਗ੍ਰਾਫੀ ਟੈਸਟ ਕਰਾਉਣ ਦੀ ਇਜਾਜ਼ਤ ਦੇ ਦਿੱਤੀ ਹੈ। ਹੁਣ ਮੁਲਜ਼ਮ ਸੰਜੇ ਰਾਏ ਦਾ ਪੋਲੀਗ੍ਰਾਫੀ ਟੈਸਟ ਹੋਏਗਾ। ਇਸ ਟੈਸਟ ਨੂੰ ਮਨੋਵਿਗਿਆਨਿਕ ਆਟੋਪਸੀ ਕਿਹਾ ਜਾਂਦਾ ਹੈ। ਇਸ ਤੋਂ ਅਪਰਾਧੀ ਦੇ ਮਨ ਦੇ ਮਨੋਵਿਗਿਆਨ ਦਾ ਪਤਾ ਲੱਗਦਾ ਹੈ। ਸੀਬੀਆਈ ਨੇ ਸਿਆਲਦਾਹ ਅਦਾਲਤ ਵਿੱਚ ਮੈਜਿਸਟ੍ਰੇਟ ਅੱਗੇ ਪਟੀਸ਼ਨ ਦਾਇਰ ਕੀਤੀ ਸੀ। ਇਸ ਕਿਸਮ ਦੇ ਟੈਸਟ ਵਿੱਚ ਸੀਬੀਆਈ ਦੇ ਕੁਝ ਡਾਕਟਰਾਂ ਦੀ ਇੱਕ ਸੀਐਫਐਸਐਲ ਟੀਮ ਪੋਲੀਗ੍ਰਾਫੀ ਟੈਸਟ ਕਰਦੀ ਹੈ। ਸੀਬੀਆਈ ਇਸ ਕਲਕੱਤਾ ਕਤਲ ਕੇਸ 'ਚ ਸੰਜੇ ਰਾਏ ਤੋਂ ਕੁਝ ਸਵਾਲ ਵੀ ਪੁੱਛੇਗੀ। ਇਸ ਮਾਮਲੇ 'ਚ ਮੁਲਜ਼ਮ ਸੰਜੇ ਰਾਏ ਦੇ ਪੋਲੀਗ੍ਰਾਫੀ ਟੈਸਟ ਨੂੰ ਅਦਾਲਤ ਤੋਂ ਮਨਜ਼ੂਰੀ ਮਿਲਣ ਤੋਂ ਬਾਅਦ ਉਸ ਨੂੰ ਅਦਾਲਤ 'ਚ ਪੇਸ਼ ਕੀਤਾ ਜਾਏਗਾ, ਕਿਉਂਕਿ ਪੋਲੀਗ੍ਰਾਫੀ ਟੈਸਟ ਲਈ ਦੋਸ਼ੀ ਦੀ ਸਹਿਮਤੀ ਵੀ ਜ਼ਰੂਰੀ ਹੁੰਦੀ ਹੈ। ਪਰ ਜੇਕਰ ਸੰਜੇ ਆਪਣੀ ਸਹਿਮਤੀ ਦਿੰਦੇ ਨੇ ਤਾਂ ਸੀਬੀਆਈ ਉਸ ਦਾ ਤੁਰੰਤ ਟੈਸਟ ਕਰਾਉਣ ਲਈ ਤਿਆਰ ਹੈ। ਇਸ ਟੈਸਟ 'ਚ ਸੀਬੀਆਈ ਮੁਲਜ਼ਮਾਂ ਦੀ ਆਵਾਜ਼ ਦਾ ਵਿਸ਼ਲੇਸ਼ਣ ਝੂਠ ਖੋਜਣ ਵਾਲੀ ਮਸ਼ੀਨ 'ਚ ਕਰੇਗੀ। ਇਸ ਤੋਂ ਪਤਾ ਲੱਗੇਗਾ ਕਿ ਮੁਲਜ਼ਮ ਝੂਠ ਬੋਲ ਰਿਹਾ ਜਾਂ ਸੱਚ। ਪੱਟੀ 'ਚ ਉਸ ਸਮੇਂ ਦੇਰ ਰਾਤ ਭਿਆਨਕ ਹਾਦਸਾ ਵਾਪਰਿਆ ਜਦੋਂ ਇੱਕ ਕਾਰ ਨਹਿਰ 'ਚ ਡਿੱਗ ਗਈ। ਇਸ ਹਾਦਸੇ ਦੇ ਕਾਰਨ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਹਾਦਸਾ ਪਿੰਡ ਕੱਚਾ ਪੱਕਾ ਦੇ ਨੇੜੇ ਦੇਰ ਰਾਤ ਕਰੀਬ 11 ਵਜੇ ਵਾਪਰਿਆ ਸੀ, ਜਿਸ ਕਾਰਨ ਦੋ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਗਈ ਹੈ। ਹਾਦਸੇ 'ਚ ਜਾਨ ਗਵਾਉਣ ਵਾਲੇ ਦੋਹੇ ਮ੍ਰਿਤਕਾਂ ਦੀ ਪਛਾਣ ਹਰਜਿੰਦਰ ਸਿੰਘ ਤੇ ਰਣਜੋਤ ਸਿੰਘ ਵਜੋਂ ਹੋਈ ਹੈ, ਜੋ ਕਿ ਪਟਵਾਰੀ ਨੇ। ਜਾਣਕਾਰੀ ਮੁਤਾਬਿਕ ਦੋਵੇਂ ਪਟਵਾਰੀ ਹਰੀਕੇ ਤੋਂ ਭਿੱਖੀਵਿੰਡ ਆ ਰਹੇ ਸੀ, ਰਸਤੇ 'ਚ ਇਹ ਹਾਦਸਾ ਵਾਪਰ ਗਿਆ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਹਸਪਤਾਲ ਭੇਜ ਦਿੱਤਾ। ਦੂਜੇ ਪਾਸੇ ਦੋਹਾਂ ਦੇ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਦੁਨੀਆ ਭਰ 'ਚ ਮੰਕੀ ਪੌਕਸ ਦੇ ਵਧਦੇ ਮਾਮਲਿਆਂ ਦਰਮਿਆਨ ਕੇਂਦਰ ਸਰਕਾਰ ਨੇ ਪਾਕਿਸਤਾਨ ਤੇ ਬੰਗਲਾਦੇਸ਼ ਨਾਲ ਲੱਗਦੀਆਂ ਸਰਹੱਦਾਂ ਦੇ ਨਾਲ-ਨਾਲ ਦੇਸ਼ ਦੀਆਂ ਸਾਰੀਆਂ ਬੰਦਰਗਾਹਾਂ, ਹਵਾਈ ਅੱਡਿਆਂ ਤੇ ਅਲਰਟ ਜਾਰੀ ਕੀਤਾ ਹੈ। ਕੇਂਦਰੀ ਸਿਹਤ ਮੰਤਰਾਲੇ ਨੇ ਅਧਿਕਾਰੀਆਂ ਨੂੰ ਬਾਹਰੋਂ ਆਉਣ ਵਾਲੇ ਯਾਤਰੀਆਂ ਵਿੱਚ ਬਾਂਦਰ ਪੌਕਸ ਦੇ ਲੱਛਣਾਂ ਨੂੰ ਲੈ ਕੇ ਚੌਕਸ ਰਹਿਣ ਲਈ ਕਿਹਾ। ਦੱਸ ਦਈਏ ਕਿ ਅਫਰੀਕੀ ਦੇਸ਼ ਕਾਂਗੋ 'ਚ ਇਸ ਬਿਮਾਰੀ ਨੇ 16,000 ਤੋਂ ਵੱਧ ਲੋਕ ਪ੍ਰਭਾਵਿਤ ਕੀਤੇ ਨੇ, ਜਦੋਂ ਕਿ 570 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਕਾਂਗੋਲੀ ਸਰਕਾਰ ਨੇ ਅਮਰੀਕਾ ਤੇ ਜਾਪਾਨ ਤੋਂ ਟੀਕੇ ਮੰਗੇ ਨੇ। ਹਾਲ ਹੀ ਵਿੱਚ ਵਿਸ਼ਵ ਸਿਹਤ ਸੰਗਠਨ ਨੇ 2 ਸਾਲਾਂ 'ਚ ਦੂਜੀ ਵਾਰ ਮੰਕੀ ਪੌਕਸ ਨੂੰ ਇੱਕ ਗਲੋਬਲ ਪਬਲਿਕ ਹੈਲਥ ਐਮਰਜੈਂਸੀ ਘੋਸ਼ਿਤ ਕੀਤਾ ਹੈ। ਡੈਮੋਕ੍ਰੈਟਿਕ ਰਿਪਬਲਿਕ ਆਫ ਕਾਂਗੋ 'ਚ ਇਸ ਬਿਮਾਰੀ ਦੀ ਸ਼ੁਰੂਆਤ ਹੋਣ ਤੋਂ ਬਾਅਦ ਇਸ ਗੁਆਂਢੀ ਦੇਸ਼ਾਂ 'ਚ ਫੈਲ ਗਿਆ। ਕਿਹਾ ਜਾ ਰਿਹਾ ਹੈ ਕਿ ਅਮਰੀਕਾ ਨੇ ਕਾਂਗੋ ਨੂੰ ਇਨਫੈਕਸ਼ਨ ਨਾਲ ਨਜਿੱਠਣ ਲਈ 50,000 ਵੈਕਸੀਨ ਦੇਣ ਲਈ ਕਿਹਾ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਨਬੀਪੁਰ ਵਿਖੇ ਇੱਕ ਵਿਆਹੁਤਾ ਔਰਤ ਦੀ ਭੇਦ ਭਰੇ ਹਾਲਾਤਾਂ 'ਚ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ। ਮ੍ਰਿਤਕ ਔਰਤ ਦੇ ਪਿਤਾ ਵੱਲੋਂ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਮ੍ਰਿਤਕ ਵਿਆਹੁਤਾ ਗਗਨਦੀਪ ਕੌਰ ਦੇ ਪਿਤਾ ਨੇ ਦੱਸਿਆ ਕਿ ਉਸ ਦੀ ਲੜਕੀ ਗਗਨਦੀਪ ਕੌਰ ਦਾ ਵਿਆਹ ਰਮਨਦੀਪ ਸਿੰਘ ਵਾਸੀ ਪਿੰਡ ਨਬੀਪੁਰ ਨਾਲ ਤਕਰੀਬਨ 1.5 ਸਾਲ ਪਹਿਲਾਂ ਹੋਇਆ ਸੀ। ਗਗਨਦੀਪ ਕੌਰ ਦੇ ਸਹੁਰੇ ਪਰਿਵਾਰ ਦੇ ਦੱਸਣ ਅਨੁਸਾਰ ਸਵੇਰੇ ਜਦੋਂ ਉਹ ਨਹਾਉਣ ਲਈ ਬਾਥਰੂਮ 'ਚ ਗਈ ਤਾਂ ਕੁਝ ਦੇਰ ਬਾਅਦ ਬਾਥਰੂਮ 'ਚੋਂ ਆਵਾਜ਼ਾਂ ਆਉਣ ਲੱਗੀਆਂ, ਜਿਸ ਤੇ ਉਸ ਦੀ ਸੱਸ ਤੇ ਹੋਰ ਪਰਿਵਾਰਕ ਮੈਂਬਰਾਂ ਨੇ ਗਗਨਦੀਪ ਕੌਰ ਨੂੰ ਬਾਹਰ ਕੱਢਿਆ ਤੇ ਇਲਾਜ ਲਈ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਲਿਆਂਦਾ, ਪਰ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਗਗਨਦੀਪ ਦੀ ਮੌਤ ਹੋ ਚੁੱਕੀ ਸੀ। ਮ੍ਰਿਤਕ ਔਰਤ ਦੇ ਪਿਤਾ ਨੇ ਕਿਹਾ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਤਾਂ ਜੋ ਅਸਲ ਸੱਚਾਈ ਸਾਹਮਣੇ ਆਏ। ਉਧਰ ਪੁਲਿਸ ਚੌਂਕੀ ਨਬੀਪੁਰ ਦੇ ਇੰਚਾਰਜ ਮਨਦੀਪ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਉਪਰੰਤ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਮੇਰੀ ਬੇਟੀ ਗਗਨਦੀਪ ਕੌਰ ਤੇ ਗਗਨਦੀਪ ਕੌਰ ਨਬੀਪੁਰ ਵਿਆਹੀ ਹੋਈ ਸੀ। ਉਹਦੀ ਅੱਜ 11, 10:30, 11 ਵਜੇ ਦੇ ਵਿੱਚ ਡੈਥ ਹੋ ਗਈ ਆ। ਮੈਨੂੰ ਡਾਊਟ ਆ, ਮੇਰਾ ਡਾਊਟ ਕਲੀਅਰ ਕੀਤਾ ਜਾਵੇ ਪੋਸਟਮਾਰਟਮ ਕਰਕੇ ਤੇ ਉਹਦੇ ਇਨਸਾਫ ਦਿਵਾਇਆ ਜਾਵੇ।
ਤੁਹਾਡੀ ਬੇਟੀ ਦੀ ਮੈਰਿਜ ਨੂੰ ਕਿੰਨੀ ਦੇਰ ਹੋਈ ਹੈ?
1.5 ਸਾਲ ਹੋਇਆ ਜੀ।
ਅੱਛਾ।
ਮੈਰਿਜ ਬੜੀ ਧੂਮ-ਧਾਮ ਨਾਲ ਕਰੀ ਹੈ ਜੀ।
ਕਿਵੇਂ ਹੋਈ ਹੈ ਮੌਤ?
ਮੌਤ ਪਤਾ ਹੀ ਨਹੀਂ, ਇਹ ਤਾਂ ਕਹਿ ਰਿਹਾ ਅਟੈਕ ਹੋਇਆ ਜੀ।
ਇਹ ਅਟੈਕ ਦੱਸ ਰਹੇ ਨੇ ਜੀ।
ਕਹਿੰਦੇ ਬਾਥਰੂਮ ਗਈ ਆ ਨਹਾਉਣ, ਉੱਥੇ ਗਿਰ ਗਈ ਆ ਤੇ ਅਟੈਕ ਹੋਇਆ।
ਪਰ ਸਾਨੂੰ ਸ਼ੱਕ
ਪੋਸਟਮਾਰਟਮ ਕਰਕੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਪੁਲਿਸ ਨੂੰ ਦੱਸਿਆ ਤੁਸੀਂ?
ਪੁਲਿਸ ਨੂੰ ਸੂਚਿਤ ਕੀਤਾ ਗਿਆ।
ਮੋਗਾ 'ਚ ਆਪਸੀ ਰੰਜਿਸ਼ ਦੌਰਾਨ ਹੋਈ ਲੜਾਈ ਦੌਰਾਨ ਇੱਕ ਨੌਜਵਾਨ ਵਿਅਕਤੀ ਦਾ ਕਤਲ ਹੋਣ ਦੀ ਖਬਰ ਹੈ। ਆਪਸੀ ਰੰਜਿਸ਼ ਕਾਰਨ ਹੋਈ ਖੂਨੀ ਝੜਪ ਦੌਰਾਨ ਨੌਜਵਾਨ ਅਮਰਿੰਦਰ ਸਿੰਘ ਉਰਫ ਜੱਸਾ ਪੁੱਤਰ ਨਿਰਮਲ ਸਿੰਘ ਵਾਸੀ ਰਣਸੀਂਹ ਕਲਾਂ ਦਾ ਕਤਲ ਹੋ ਗਿਆ। ਇਸ ਮਾਮਲੇ ਦੀ ਜਾਂਚ ਮੌਕੇ ਤੇ ਪਹੁੰਚੇ ਨਿਹਾਲ ਸਿੰਘ ਵਾਲਾ ਦੇ ਡੀਐਸਪੀ ਅਨਵਰ ਅਲੀ, ਥਾਣਾ ਮੁੱਖ ਅਫਸਰ ਅਮਰਜੀਤ ਸਿੰਘ ਗਿੱਲ ਤੇ ਐਡੀਸ਼ਨਲ ਐਸਐਚਓ ਪੂਰਨ ਸਿੰਘ ਦੀ ਅਗਵਾਈ ਹੇਠ ਵਿੱਚ ਵੱਡੀ ਗਿਣਤੀ ਵਿੱਚ ਪੁੱਜੀ ਪੁਲਿਸ ਫੋਰਸ ਵੱਲੋਂ ਕੀਤੀ ਜਾ ਰਹੀ ਹੈ।
ਗੱਲਬਾਤ ਜੀ ਪਤਾ ਕੀ, ਇਹ ਸੀਗੇ ਮੋਟਰਸਾਈਕਲ ਤੇ ਤਿੰਨ ਜਣੇ ਇਹਨਾਂ ਦੇ ਮਗਰ ਲੱਗੇ ਮੁੰਡੇ ਤੇ ਉਹ ਰਾਹ ਦੇ ਵਿੱਚ ਤੇ ਸੱਟ ਮਾਰ ਕੇ ਪੱਟ ਤੋੜ ਗਿਆ ਕਿ ਸਿਰ ਤੇ ਸੱਟ ਮਾਰੀ ਉਹਨਾਂ ਨੇ ਤੇ ਬੰਦੇ ਨੂੰ ਜਮੇ ਖਤਮ ਕਰਤਾ ਜੀ ਉਹਨਾਂ।
ਕੀ ਰੰਜਿਸ਼ ਸੀ ਮੁੰਡੇ ਦੀ, ਕੀ ਰੌਲਾ ਸੀਗਾ ਮੁੰਡੇ ਦਾ?
ਰੌਲਾ ਤਾਂ ਜੀ ਬਸ ਤੈਨੂੰ ਪਤਾ ਹੀ ਹੈ, ਨਾਰਮਲੀ ਸੀਗਾ। ਪਹਿਲਾਂ ਵੀ ਆਪਾਂ ਸਰਪੰਚ ਕੋਲ ਇਹ ਗੱਲ ਨਿਬੇੜੀ ਸੀਗੀ, ਉਹਨਾਂ ਨੇ ਫੇਰ ਮੁੱਦਾ ਚੱਕਿਆ ਜੀ ਇਹ ਗੱਲ ਦਾ। ਜਦ ਆਪਾਂ ਸਰਪੰਚ ਕੋਲੇ ਇਹ ਗੱਲ ਆਪਾਂ ਨਿਬੇੜਤੀ, ਮੁੜ ਕੇ ਪਹਿਲ ਕਰਦੇ ਉਹਦਾ ਹੱਕ ਨਹੀਂ ਸੀਗਾ।
ਬਠਿੰਡਾ ਦੇ ਪੌਸ਼ ਇਲਾਕੇ ਕਮਲਾ ਨਹਿਰੂ ਕਲੋਨੀ 'ਚ ਦੇਰ ਰਾਤ ਈ ਰਿਕਸ਼ਾ ਤੇ ਆਏ ਚਾਰ ਨੌਜਵਾਨਾਂ ਵੱਲੋਂ ਇੱਕ ਦੁਕਾਨਦਾਰ ਨੂੰ ਤੇਜ਼ਧਾਰ ਹਥਿਆਰ ਦਿਖਾ ਕੇ ਕਰੀਬ 60,000 ਰੁਪਏ ਦੀ ਲੁੱਟ ਕਰਨ ਦਾ ਮਾਮਲਾ ਸਾਹਮਣੇ। ਇਸ ਘਟਨਾ ਦਾ ਪਤਾ ਚੱਲਦੇ ਹੀ ਮੌਕੇ ਤੇ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਫਰੋਲੇ ਜਾ ਰਹੇ ਨੇ ਤੇ ਲੁੱਟ-ਖੋਹ ਕਰਨ ਵਾਲੇ ਨੌਜਵਾਨਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਕਮਲਾ ਨਹਿਰੂ ਕਲੋਨੀ ਦੇ ਰਹਿਣ ਵਾਲੇ ਨਰੇਸ਼ ਕੁਮਾਰ ਨੇ ਦੱਸਿਆ ਕਿ ਦੇਰ ਰਾਤ ਜਦੋਂ ਈ ਰਿਕਸ਼ਾ ਨਾਮਕ ਦੁਕਾਨ ਤੇ ਦੋ ਨੌਜਵਾਨ ਮੂੰਹ ਬੰਨ੍ਹ ਕੇ ਅੰਦਰ ਆਏ, ਜਿਨ੍ਹਾਂ ਕੋਲ ਤੇਜ਼ਧਾਰ ਹਥਿਆਰ ਸੀ। ਇੱਕ ਨੌਜਵਾਨ ਦੁਕਾਨ ਦੇ ਬਾਹਰ ਮੌਜੂਦ ਸੀ ਤੇ ਇੱਕ ਨੌਜਵਾਨ ਈ ਰਿਕਸ਼ਾ 'ਚ ਬੈਠਾ ਰਿਹਾ। ਇਹਨਾਂ ਨੌਜਵਾਨਾਂ ਵੱਲੋਂ ਦੁਕਾਨਦਾਰ ਤੋਂ ਤੇਜ਼ਧਾਰ ਹਥਿਆਰ ਦਿਖਾ ਕੇ ਪੈਸਿਆਂ ਦੀ ਲੁੱਟ ਕੀਤੀ ਗਈ। ਪੁਲਿਸ ਵੱਲੋਂ ਸੂਚਨਾ ਦਿੱਤੇ ਜਾਣ ਦੇ ਬਾਵਜੂਦ ਪੁਲਿਸ ਦੇਰੀ ਨਾਲ ਪਹੁੰਚੀ। ਉਧਰ ਇਸ ਘਟਨਾ ਸੰਬੰਧੀ ਥਾਣਾ ਕੈਂਟ ਪੁਲਿਸ ਦੇ ਏਐਸਆਈ ਮਨਫੂਲ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਦੁਕਾਨਦਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ। ਤਕਰੀਬਨ 1 ਸਾਲ ਪਹਿਲਾਂ ਜ਼ਿਲ੍ਹਾ ਰੂਪਨਗਰ ਦੇ ਅਨੰਦਪੁਰ ਸਾਹਿਬ, ਨੰਗਲ, ਕੀਰਤਪੁਰ ਸਾਹਿਬ, ਨੂਰਪੁਰ ਬੇਦੀ ਏਰੀਏ ਵਿੱਚ ਹੜ੍ਹਾਂ ਦੇ ਕਾਰਨ ਤਬਾਹੀ ਮਚੀ ਹੋਈ ਸੀ, ਜਿਸ ਕਾਰਨ ਸੈਂਕੜੇ ਏਕੜ ਜ਼ਮੀਨ, ਲੋਕਾਂ ਦੀ ਫਸਲਾਂ, ਮਕਾਨ ਤਬਾਹ ਹੋ ਗਏ ਸੀ। ਤੇ ਉਸ ਤੋਂ ਬਾਅਦ ਸਰਕਾਰ ਦਾਅਵਾ ਕਰ ਰਹੀ ਸੀ ਕਿ ਉਹ ਜਲਦ ਤੋਂ ਜਲਦ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਸਰਵੇਖਣ ਕਰ ਜਲਦ ਤੋਂ ਜਲਦ ਸਰਵੇ ਕਰਾਏ ਜਾਣਗੇ ਤਾਂ ਜੋ ਦੁਬਾਰਾ ਇਸ ਪ੍ਰਕਾਰ ਦੀ ਤਰਾਸਦੀ ਨਾ ਹੋ ਸਕੇ। ਲੇਕਿਨ ਗੱਲ ਕੀਤੀ ਜਾਏ ਤਾਂ ਰੂਪਨਗਰ ਦੇ ਬਲਾਕ ਨੂਰਪੁਰ ਬੇਦੀ ਦੇ ਪਿੰਡ ਗੜਬੱਗਾ ਦੀ, ਜਿੱਥੇ ਬਰਸਾਤ ਦਾ ਪਾਣੀ ਗਰੀਬ ਲੋਕਾਂ ਦੇ ਘਰਾਂ ਵਿੱਚ ਦਾਖਲ ਹੋਇਆ ਤੇ ਘਰ ਵਿੱਚ ਪਿਆ ਹੈ ਲੋਕਾਂ ਦਾ ਸਾਰਾ ਸਮਾਨ ਖਰਾਬ ਹੋ ਗਿਆ। ਇਸ ਪਾਣੀ ਦੇ ਵੜਨ ਨਾਲ ਜਿੱਥੇ ਗਰੀਬ ਪਰਿਵਾਰਾਂ ਦੇ ਆਸ਼ਿਆਨੇ ਨੁਕਸਾਨੇ ਗਏ ਨੇ, ਉੱਥੇ ਹੀ ਉਹਨਾਂ ਵੱਲੋਂ ਬਣਾਏ ਗਏ ਮਿਹਨਤ ਨਾਲ ਸਮਾਨ ਵੀ ਖਰਾਬ ਹੋ ਚੁੱਕਿਆ।
ਰਾਣਾ ਜੀ ਪਹੁੰਚੇ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਔਰ ਜਿੰਨੀ ਵੀ ਟੀਮ ਪਹੁੰਚੀ ਹੈ ਸਾਰਿਆਂ ਦਾ। ਸੋ ਅੱਜ ਦੇ ਹਾਲਾਤ ਤੁਸੀਂ ਦੇਖ ਲਏ ਜੀ। ਸਾਡੇ ਵੱਡੇ ਭਾਈ ਸਾਹਿਬ ਬਲਵੀਰ ਜੀ, ਇਹਨਾਂ ਦਾ ਵੀ ਸਮਾਨ ਹੜ੍ਹ ਚੁੱਕਿਆ, ਸਾਡਾ ਭਤੀਜਾ ਜੀ, ਇਹਦਾ ਵੀ ਸਮਾਨ ਹੜ੍ਹ ਚੁੱਕਿਆ, ਸਾਡੇ ਭਾਈ ਜੀ ਗੁਰਬਖਸ਼ ਸਿੰਘ ਜੀ, ਇਹਨਾਂ ਦਾ ਵੀ ਸਮਾਨ ਵਹਿ ਚੁੱਕਿਆ। ਜਦੋਂ ਰੌਲਾ ਜਿਹਾ ਪਿਆ ਨਾ ਜੀ, ਅਸੀਂ ਨੱਠ ਕੇ ਆਏ ਜੀ, ਦੇਖਿਆ ਜੀ ਤਾਂ ਤਕਰੀਬਨ ਸਾਡੇ ਇੰਨਾ ਇੰਨਾ ਪਾਣੀ ਸੀਗਾ। ਫਰਿੱਜ ਮੈਂ ਉੱਥੇ ਆਉਂਦਾ ਸੀਗਾ, ਫਰਿੱਜ ਉੱਥੋਂ ਆਣ ਕੇ ਨਾ ਉਹ ਉੱਥੇ ਜਾ ਕੇ ਫੜਿਆ ਸੀ ਜੀ। ਮਤਲਬ ਪਤਾ ਹੀ ਨਹੀਂ ਲੱਗ ਰਿਹਾ ਸੀਗਾ ਵੀ ਪਾਣੀ ਆ ਕਿੱਧਰੋਂ ਰਿਹਾ, ਕਿਆ ਹੋ ਰਿਹਾ ਜੀ। ਇੱਕ ਮਿੰਟ ਦੇ ਵਿੱਚ ਹੀ ਮਤਲਬ ਜਿਵੇਂ ਇੱਕ ਲੱਖ ਬਾਲਟੀ ਪਾਣੀ ਡੋਲ੍ਹਤੀ ਨਾ, ਐਵੇਂ ਦਾ ਹਾਲਾਤ ਬਣ ਗਿਆ ਸੀਗਾ ਜੀ। ਤੇ ਭੱਜ ਭੁੱਜ ਕੇ ਜਾ ਕੇ ਸਮਾਨ ਫੜਿਆ, ਕੁਛ ਪਾਣੀ ਚੱਲਦੇ 'ਚ ਬਹਿ ਗਿਆ ਜੀ, ਪਤਾ ਨਹੀਂ ਲੱਗਿਆ ਜੀ। ਕੱਪੜੇ, ਕਿਤਾਬਾਂ ਕਤੂਬਾਂ ਜੋ ਵੀ ਹੈ ਸਮਾਨ ਜੀ, ਰਾਸ਼ਨ ਦਾ ਸਮਾਨ, ਮਤਲਬ ਕਹਿਣਾ ਚੱਕਣ ਦਾ ਮੌਕਾ ਹੀ ਨਹੀਂ ਦਿੱਤਾ ਜੀ।
ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਤੋਂ ਸਿੱਖ ਰਹਿਤ ਮਰਿਆਦਾ ਦੇ ਪੁਰਾਤਨ ਰਵਾਇਤਾਂ ਅਨੁਸਾਰ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਦੇ ਪੁਸ਼ਾਕੇ ਬਸੰਤੀ ਜਾਂ ਸੁਰਮਈ ਰੰਗ ਦੇ ਕਰਨ ਸੰਬੰਧੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਇਹਨਾਂ ਆਦੇਸ਼ਾਂ ਤੋਂ ਬਾਅਦ ਇਤਿਹਾਸਿਕ ਗੁਰਦੁਆਰਾ ਬਾਬੇ ਦੀ ਬੇਰ ਸਾਹਿਬ ਬੈਰੋਕੇ ਵਿਖੇ ਕਾਰ ਸੇਵਾ ਵਾਲੇ ਸੰਤ ਬਾਬਾ ਸਤਨਾਮ ਸਿੰਘ ਗੁਰੂ ਕੇ ਬਾਗ ਵਾਲਿਆਂ ਦੀ ਅਗਵਾਈ ਹੇਠ ਗੁਰਦੁਆਰਾ ਸਾਹਿਬ ਵਿਖੇ ਸੁਸ਼ੋਭਿਤ ਨਿਸ਼ਾਨ ਸਾਹਿਬ ਤੇ ਬਸੰਤੀ ਪੁਸ਼ਾਕਾ ਪਹਿਨਾਇਆ ਗਿਆ। ਇਸ ਮੌਕੇ ਅੱਜ ਗੁਰਦੁਆਰਾ ਸਾਹਿਬ ਵਿਖੇ ਰੱਖੜ ਪੁੰਨਿਆ ਦਾ ਪਵਿੱਤਰ ਦਿਹਾੜਾ ਵੀ ਮਨਾਇਆ ਗਿਆ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਪੰਥ ਦੇ ਮਹਾਨ ਰਾਗੀ ਢਾਡੀ ਤੇ ਕਵਿਸ਼ੀ ਜਥਿਆਂ ਨੇ ਜੁੜ ਬੈਠੀ ਸੰਗਤ ਨੂੰ ਕਥਾ ਕੀਰਤਨ ਤੇ ਗੁਰੂ ਇਤਿਹਾਸ ਸੁਣਾ ਕੇ ਨਿਹਾਲ ਕੀਤਾ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।